ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਿਹੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਦਰਸ਼ਨ ਮੇਰਾ ਵੀਰ ਆਪਣੀ ਵੀਰੇ ਅੱਜ ਵਾਲੀ ਵੱਡੀ ਜੋੜੀ ਉਸਤਾਦ ਫੌਜੀ ਧਮੋਟ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ ਵੱਡਾ ਜੋੜਾ ਚੈੱਕ ਕਰ ਲਓ ਮੇਰਾ ਭਰਾ। ਬਾਈ ਜੀ ਐਸਾ ਜੋੜਾ, ਨਾਯਾਬ ਜੋੜਾ, ਬੱਚੇ ਬਾਈ ਜੀ ਬਹਿ ਜਾ ਬਹਿ ਜਾ ਕਰਾਉਣਗੇ ਮੇਰਾ ਵੀਰ ਜੋੜੀ ਦੇ। ਚੈੱਕ ਕਰ ਲਓ, ਫੁੱਲ ਬਟਾ ਫੁੱਲ ਬਾਈ ਜੀ ਗਰੰਟੀ ਵਾਲਾ ਜੋੜਾ ਚੈੱਕ ਕਰੋ ਮੇਰਾ ਵੀਰ। ਖੱਟੀ ਗਾਲੀ ਦਾ ਬਾਈ ਜੀ ਆਪਣਾ ਕਬੂਤਰ, ਨਾਲ ਬਾਈ ਜੀ ਸ਼ਾਖੀ ਮਦੀਨਾ, ਜਿਹੋ ਜਿਹਾ ਆਪਣਾ ਕਬੂਤਰ ਸੱਜਣੋ ਬਿਲਕੁਲ ਉਹੋ ਜਿਹੀ ਹੀ ਮਾਦੀ ਆ ਮੇਰਾ ਭਰਾ। ਸੱਜਣੋ ਬਿਲਕੁਲ ਪਰਫੈਕਟ ਪੇਅਰ ਲੱਗਿਆ ਵਾ। ਮੈਂ ਕਹਿੰਦਾ ਜੋੜੀ ਦੇ ਬੱਚੇ ਤੁਸੀਂ ਜਿੰਨੇ ਮਰਜ਼ੀ ਡਾਲਿਓ। ਦੇਖੋ ਜੀ ਕੁਆਲਿਟੀ ਜੋੜੇ ਦੀ, ਠੀਕ ਹੈ, ਤੁਹਾਡੇ ਸਾਹਮਣੇ ਕਿਵੇਂ ਹਿੱਕਾਂ ਤਾਣ ਕੇ ਮਿਲਿਆ ਮਿਲਾਇਆ ਜੋੜਾ। ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਬਾਈ ਜੀ, ਬਿਲਕੁਲ ਪਿਓਰਟੀ ਦੇ ਵਿੱਚ ਸਾਵੇਂ ਕਬੂਤਰਾਂ ਦੇ ਵਿੱਚੋਂ ਸੱਜਣੋ ਆਹ ਆਪਣਾ ਵੱਡਾ ਜੋੜਾ ਬਾਈ ਹਰਾਂ ਦੇ ਘਰ ਦਾ ਸਿਲੈਕਟ ਜੋੜਾ ਮੇਰਾ ਵੀਰੋ। ਚੈੱਕ ਕਰ ਲਓ ਵੀਰੇ, ਇੱਕ ਤੋਂ ਇੱਕ ਖਰਾ ਤੇ ਟੌਪ ਜਾਨਵਰ ਆ ਬਾਈ ਹਰਾਂ ਦੇ ਕੋਲ, ਚੈੱਕ ਕਰ ਲਓ ਮੇਰਾ ਵੀਰੋ। ਠੀਕ ਹੈ ਜੀ, ਉਹਨਾਂ ਵਿੱਚੋਂ ਆਪਾਂ ਮੇਰਾ ਵੀਰ ਵੱਡੇ ਕਬੂਤਰ ਲਿਆਂਦੇ ਨੇ, ਚੈੱਕ ਕਰ ਲਓ ਸਾਰੇ ਬਾਈ ਜੀ ਅਡਲਟ ਬਰੀਡਰ ਪੇਅਰ ਨੇ, ਫੁੱਲ ਗਰੰਟੀ ਵਾਲੇ ਫੁੱਲ ਰਿਜ਼ਲਟਡ ਜੋੜੇ ਨੇ ਮੇਰਾ ਭਰਾ। ਠੀਕ ਹੈ ਜੀ, ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜੀ ਆਪਣੇ ਕੋਲ ਬੈਠੀ ਆ। ਠੀਕ ਆ, ਭਰਾ ਹੇਠਾਂ ਦਿੱਤੇ ਨੰਬਰ ਤੇ ਆਪਣੇ ਭਰਾ ਦੇ ਨਾਲ ਉਹ ਕੰਟੈਕਟ ਕਰ ਸਕਦੇ ਨੇ ਮੇਰਾ ਵੀਰ। ਚੈੱਕ ਕਰੋ ਮੇਰਾ ਭਰਾ ਕੁਆਲਿਟੀ ਦੇਖੋ ਜੀ, ਪਿਓਰ ਉਸਤਾਦ ਫੌਜੀ ਧਮੋਟ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ ਵੱਡਾ ਜੋੜਾ ਬਿਲਕੁਲ ਪਿਓਰਟੀ ਦੇ ਵਿੱਚ ਬਲੱਡ ਆ ਮੇਰਾ ਭਰਾ। ਠੀਕ ਹੈ ਜੀ, ਪੀਲੀ ਤੇ ਕਾਲੀ ਅੱਖ ਦਾ ਆਪਣਾ ਕਬੂਤਰ, ਸੰਧੂਰੀ ਜੀ ਨੋਕ ਸੱਜਣੋ, ਸੰਧੂਰੀ ਪਲਕਾਂ ਨਾਲ ਬਾਈ ਜੀ ਜਮਾ ਉਹੋ ਜੀ ਕਬੂਤਰੀ, ਉੱਤੋਂ ਬਾਈ ਜੀ ਸ਼ਾਖੀ, ਚੈੱਕ ਕਰ ਲਓ ਮੇਰਾ ਭਰਾ। ਔਰ ਵੀਰੇ ਆਂਡੇ ਬੱਚੇ ਧਰਦਾ ਹੋਇਆ ਜੋੜਾ, ਫੁੱਲ ਬੱਚੇ ਉਡਾਉਂਦਾ ਹੋਇਆ ਜੋੜਾ ਮੇਰਾ ਵੀਰ। ਬਾਕੀ ਸੱਜਣੋ ਅੱਗੇ ਤੁਹਾਡੀ ਸਾਂਭ ਆਏ ਹੋਏ ਜਾਨਵਰਾਂ ਦੀ ਵੈਸੇ ਤਾਂ ਮੇਰਾ ਭਰਾ ਗਾਰੰਟੀ ਦੇਣ ਦੀ ਕੋਈ ਲੋੜ ਨਹੀਂ। ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਰੀਕ ਲਾਲ ਸੁਰਖ ਪੈਰਾਂ ਦਾ ਵੀਰੇ ਆਪਣਾ ਇਹ ਜੋੜਿਆ। ਠੀਕ ਹੈ, ਦੇਖੋ ਮੇਰਾ ਭਰਾ। ਤੇ ਆਜੋ ਸੱਜਣੋ ਹੁਣ ਮੈਂ ਤੁਹਾਨੂੰ ਆਪਣੇ ਅਸਲੇ ਜੋੜੇ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ। ਬਸ ਤੁਸੀਂ ਵੀਡੀਓ ਲਾਸਟ ਤੱਕ ਵੇਖਿਓ ਬਗੈਰ ਸਕਿਪ ਕਰਦੇ ਆ ਮੇਰਾ ਭਰਾ। ਵਧੀਆ ਜਿਹਾ ਕਮੈਂਟ ਲਾਜ਼ਮੀ ਕਰਕੇ ਜਾਇਆ ਕਰੋ, ਸਾਨੂੰ ਚੰਗਾ ਲੱਗਦਾ ਮੇਰਾ ਵੀਰ ਜਦੋਂ ਤੁਸੀਂ ਆਪਣੇ ਪਿਆਰੇ ਕਮੈਂਟ ਸਾਨੂੰ ਕਰਦੇ ਹੋ। ਹਾਂਜੀ ਵੀ ਸੱਜਣੋ, ਆ ਚੈੱਕ ਕਰੋ ਮੇਰਾ ਵੀਰ ਆਪਣੇ ਇਸ ਵੱਡੇ ਕਬੂਤਰ ਦੀ ਕੁਆਲਿਟੀ ਬਾਈ ਜੀ। ਠੀਕ ਹੈ ਜੀ, ਗੁੜਕਦਾ ਤੁਰਦਾ ਫਿਰਦਾ ਸੱਜਣੋ ਕਬੂਤਰ ਤੁਸੀਂ ਚੈੱਕ ਕਰ ਹੀ ਲਿੱਤਾ ਉਸਤਾਦ ਫੌਜੀ ਧਮੋਟ ਵਾਲੇ ਕਬੂਤਰਾਂ ਵਿੱਚੋਂ ਜੀ। ਚੈੱਕ ਕਰੋ, ਦੇਖੋ ਕਿਵੇਂ ਚੀੜਾ ਕਬੂਤਰ ਹੱਥ 'ਚ ਆ ਕੇ ਕਿਵੇਂ ਜ਼ੋਰ ਲਾਉਂਦਾ, ਪਿੰਜਰੇ ਵਿੱਚ ਦੇਖੋ ਕਿਵੇਂ ਮਸਤ ਹੋ ਕੇ ਗੁੜਕੀ ਜਾਂਦਾ ਸੀਗਾ। ਠੀਕ ਹੈ ਜੀ, ਕੱਦ ਕਾਠ ਬਾਈ ਜੀ ਚੈੱਕ ਕਰ ਲਓ। ਮੈਂ ਕਹਿੰਦਾ ਇਹ ਉਹ ਜਾਨਵਰ ਆ ਨਾ ਮੇਰਾ ਭਰਾ, ਕਲੀਆਂ ਦੇ ਬੱਚੇ ਵੀਰੇ ਵੱਡੇ ਕਬੂਤਰਾਂ ਦੇ ਨਾਲ ਜਾ ਕੇ ਉੱਡਦੇ ਆ, ਭੁਲੇਖਾ ਪਾਉਂਦੇ ਹਾਂ ਵੀ ਅਸਮਾਨ ਦੇ ਵਿੱਚ ਵੱਡਾ ਕਬੂਤਰ ਉੱਡ ਰਿਹਾ।
ਚੈੱਕ ਕਰ ਲਓ, ਜਮਾਂ ਬਾਈ ਜੀ ਗੁਲਾਬੀ ਨੋਕ ਸੱਜਣੋ, ਗੁਲਾਬੀ ਪਲਕਾਂ। ਅੱਖ ਦੀ ਕੁਆਲਿਟੀ ਚੈੱਕ ਕਰ ਲਓ ਬਾਈ ਜੀ, ਜਮਾਂ ਸਰੋਂ ਫੁੱਲੀ ਅੱਖ ਦਾ ਆਪਣਾ ਇਹ ਜਾਨਵਰ ਆ। ਅੱਖ ਦਾ ਮੇਰਾ ਭਰਾ ਨੂਰ ਚੈੱਕ ਕਰ ਲਓ, ਬਿਲਕੁਲ ਛੋਟਾ ਜਿਹਾ ਨੂਰ ਆ ਜੀ। ਔਰ ਬਾਈ ਜੀ ਦੂਜੀ ਅੱਖ ਕਬੂਤਰ ਦੀ ਕਾਲੀ ਆ ਜੀ, ਪਿਓਰ ਉਸਤਾਦ ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਵੱਡਾ ਕਬੂਤਰ ਆ, ਠੀਕ ਹੈ ਜੀ। ਛਾਤੀ ਤੇ ਇੱਕ ਦੋ ਬਾਈ ਜੀ ਇਹਦੇ ਯਾਨੀ ਕਿ ਢੂਈ ਤੇ ਭੂਰੇ ਰੰਗ ਦੇ ਟੱਚ ਆ ਜੀ ਕਬੂਤਰ ਦੇ, ਠੀਕ ਹੈ। ਜਿਹੜੇ ਬੰਦਿਆਂ ਕੋਲ ਬੈਠੇ ਆ ਉਹ ਮੇਰੇ ਭਰਾ ਵੇਖ ਕੇ ਸਮਝ ਜਾਣਗੇ, ਠੀਕ ਹੈ। ਬਾਕੀ ਜਿਨ੍ਹਾਂ ਨੂੰ ਪਰਖ ਹੈ ਨਹੀਂ ਉਹਨਾਂ ਦਾ ਆਪਾਂ ਕੁਛ ਕਹਿ ਨਹੀਂ ਸਕਦੇ ਮੇਰਾ ਭਰਾ। ਆਹ ਲਓ ਬਾਈ ਜੀ, ਆਹ ਆਪਣੇ ਜਾਨਵਰ ਦਾ ਪੱਲਾ, ਪੱਲੇ ਨੂੰ ਮੇਰਾ ਵੀਰ ਚੈੱਕ ਕਰ ਲਓ, ਦੇਖੋ ਜੀ ਕਿੱਡੇ ਨਿੱਗਰ ਉੱਚੇ ਲੰਮੇ ਪੱਲੇ ਦਾ ਆਪਣਾ ਇਹ ਕਬੂਤਰ ਆ। ਜਮਾਂ ਸੱਜਣੋਂ ਪੂਛ ਹੀ ਪਾਰ ਹੀ ਜਾਂਦੀਆਂ ਕਰਨੀਆਂ, ਚੈੱਕ ਕਰ ਲਓ ਜਾਨਵਰ ਆਪਾਂ ਕਿੱਥੋਂ ਫੜਿਆ ਆ, ਠੀਕ ਹੈ। ਤੇ ਆਹ ਮੇਰਾ ਵੀਰ ਨੈਕਸਟ ਪੱਲਾ ਜੀ, ਅਗਲੇ ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡੀ ਨਿੱਗਰ ਬਗਲ ਦਾ ਆਪਣਾ ਇਹ ਵੱਡਾ ਕਬੂਤਰ ਆ, ਕੋਈ ਗੈਪ ਨਹੀਂ ਆ, ਕੋਈ ਕੁਛ ਨਹੀਂ ਆ ਮੇਰਾ ਭਰਾ, ਠੀਕ ਹੈ। ਤੇ ਆਹ ਬਾਈ ਜੀ ਜਾਨਵਰ ਆਪਣੇ ਦੇ ਪੈਰ ਬਿਲਕੁਲ ਬਾਈ ਜੀ ਬੰਦ ਜੋੜ, ਜਮਾਂ ਲਾਲ ਸੁਰਖ ਪੈਰ, ਪੈਰ ਦੇ ਵਿੱਚ ਮੇਰਾ ਵੀਰ ਇਸ ਕਬੂਤਰ ਦੇ ਰਿੰਗ ਲੱਗੀ ਹੋਈ ਆ, ਠੀਕ ਹੈ ਜੀ। ਆਹ ਲੋਗੋ ਲੱਗਿਆ ਹੋਇਆ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਬੰਦ ਜੋੜ, ਜਮਾਂ ਲਾਲ ਸੁਰਖ ਟਮਾਟਰ ਵਰਗੇ ਪੈਰ ਆ ਜੀ ਆਪਣੇ ਇਸ ਕਬੂਤਰ ਦੇ, ਠੀਕ ਹੈ। ਬਾਕੀ ਬਾਈ ਤੁਸੀਂ ਇਸ ਬੰਨੇ ਮੇਰਾ ਭਰਾ ਜਾਨਵਰ ਆਪਣਾ ਚੈੱਕ ਕਰ ਲਓ, ਦੇਖੋ ਜੀ ਵੱਡਾ ਬਰੀਡਰ ਕਬੂਤਰ ਆ ਇਹ, ਠੀਕ ਹੈ। ਗੁੜਕ ਦਾ ਤੁਸੀਂ ਚੈੱਕ ਕਰ ਹੀ ਲਿੱਤਾ, ਬਾਕੀ ਇਸ ਬੰਨੇ ਮੇਰਾ ਵੀਰ ਚੈੱਕ ਕਰ ਲਓ, ਦੇਖੋ ਜੀ ਬਿਲਕੁਲ ਮਿੱਠਾ ਕਬੂਤਰ ਆ, ਠੀਕ ਹੈ। ਪਰ ਊਂ ਚੀੜਪਣ ਕਰਦਾ ਮੇਰਾ ਭਰਾ, ਜ਼ੋਰ ਲਾਉਂਦਾ ਆ ਜੀ, ਠੀਕ ਹੈ ਜੀ। ਤੇ ਆਹ ਬਾਈ ਜੀ ਸੀਗਾ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਦੀ ਮਾਦੀ ਦਾ ਸ਼ੌਂਕ ਕਰਾਉਣਾ ਜੀ। ਬਾਈ ਜੀ ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਜੀ, ਜਿਹੜੇ ਉਸ ਕਬੂਤਰ ਦੇ ਨਾਲ ਵੀਰੇ ਲੱਗੀ ਹੋਈ ਆ, ਬਿਲਕੁਲ ਬਾਈ ਜੀ ਸਿਲੈਕਟ ਜੋੜਾ ਚੈੱਕ ਕਰ ਲਓ। ਜਿਹੋ ਜਿਹਾ ਵੀਰੇ ਆਪਣਾ ਕਬੂਤਰ ਸੀ ਸੇਮ ਬਾਈ ਜੀ ਉਹੋ ਜਿਹੀ ਕਬੂਤਰੀ, ਤੁਸੀਂ ਕਲਰ ਕੰਬੀਨੇਸ਼ਨ ਮੇਰਾ ਵੀਰ ਚੈੱਕ ਕਰ ਸਕਦੇ ਹੋ। ਬਾਈ ਹਰਾਂ ਨੇ ਜੋੜੇ ਮੇਰਾ ਭਰਾ, ਨਸਲ ਅਕਲ ਸ਼ਕਲ ਅਕਲ ਰੰਗ ਰੂਪ ਦੇ ਕੇ ਮੇਰਾ ਭਰਾ ਹਰ ਚੀਜ਼ ਨੂੰ ਮੇਰਾ ਵੀਰ ਮੱਦੇਨਜ਼ਰ ਰੱਖਦੇ ਹੋਏ ਬਾਈ ਹਰਾਂ ਨੇ ਆਪਣੇ ਜੋੜੇ ਆਹ ਬਣਾਏ ਸੀ, ਚੈੱਕ ਕਰ ਲਓ, ਠੀਕ ਹੈ ਜੀ। ਬਾਕੀ ਜਿਹੜਾ ਬੰਦਾ ਸ਼ਿਕਾਰੀ ਹੋਏਗਾ ਨਾ ਉਹ ਮੇਰਾ ਭਰਾ ਵੇਖ ਕੇ ਸਮਝੇਗਾ, ਹਾਂ ਯਾਰ ਬਾਕੀ ਕੋਈ ਸ਼ੌਂਕੀ ਬੰਦੇ ਦੇ ਇਹ ਘਰੋਂ ਜਾਨਵਰ ਆਏ ਹੋਏ ਆ, ਚੈੱਕ ਕਰ ਲਓ। ਉਸਤਾਦ ਫੌਜੀ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਇਹ ਚਿੱਟੀ ਸ਼ਾਹ ਅੱਖੀ ਕਬੂਤਰੀ ਆ ਜੀ, ਸੇਮ ਕਬੂਤਰ ਦੇ ਵਾਂਗੂ ਛਾਤੀ ਉੱਤੇ ਦਾਗ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਸ਼ਾਹ ਕਾਲੀਆਂ ਅੱਖਾਂ ਦੀ ਆਪਣੀ ਕਬੂਤਰੀ, ਗੁਲਾਬੀ ਜੀ ਨੋਕ, ਗੁਲਾਬੀ ਪਲਕਾਂ। ਬਾਕੀ ਤੁਸੀਂ ਇਸ ਬੰਨੇ ਵੀ ਮੇਰਾ ਵੀਰ ਮਾਦੀ ਆਪਣੀ ਚੈੱਕ ਕਰ ਸਕਦੇ ਹੋ, ਇਹ ਆ ਲਓ ਜੀ, ਠੀਕ ਹੈ ਜੀ। ਬਿਲਕੁਲ ਵੀਰੇ ਟੇਪਰ ਦੇ ਵਿੱਚ ਸਿਰ ਆ। ਤੇ ਆਹ ਮੇਰਾ ਭਰਾ ਮਾਦੀ ਦਾ ਪੱਲਾ ਜੀ, ਚੈੱਕ ਕਰ ਲਓ ਮੇਰਾ ਭਰਾ ਪੱਲੇ ਨੂੰ, ਦੇਖੋ ਜੀ, ਠੀਕ ਹੈ। ਤੇ ਆਹ ਬਾਈ ਜੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਮਾਫੀ ਚਾਹੁੰਦਾ ਮੈਂ ਨਰ ਦੀ ਪੂਛ ਵਿਖਾਉਣਾ ਤੁਹਾਨੂੰ ਭੁੱਲ ਗਿਆ, ਚੈੱਕ ਕਰ ਲਓ ਮੇਰਾ ਭਰਾ। ਬੰਦ ਪੂਛ ਹੀ ਮਾਦੀ ਰੱਖਦੀ ਔਰ ਵੀਰੇ ਬੰਦ ਪੂਛ ਹੀ ਆਪਣਾ ਕਬੂਤਰ ਰੱਖਦਾ ਸੀਗਾ। ਤੇ ਆਹ ਸੱਜਣੋ ਨੈਕਸਟ ਪੱਲਾ ਜੀ ਆਪਣੀ ਮਾਦੀ ਦਾ, ਵਿੱਚੋਂ ਕੁਝ ਫਰ ਨਵੇਂ ਆ ਰਹੇ ਨੇ, ਇਧਰੋਂ ਚੈੱਕ ਕਰ ਸਕਦੇ ਹੋ ਤੁਸੀਂ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ ਮੇਰਾ ਵੀਰ। ਤੇ ਆਹ ਬਾਈ ਜੀ ਆਪਣੀ ਮਾਦੀ ਦੇ ਪੈਰ ਜਮਾਂ ਲਾਲ ਸੁਰਖ ਪੈਰ ਔਰ ਬਾਈ ਜੀ ਜਮਾਂ ਬੰਦ ਜੋੜਾਂ ਦੀ ਆਪਣੀ ਇਹ ਕਬੂਤਰੀ ਆ, ਚੈੱਕ ਕਰ ਲਓ। ਲਾਲ ਸੁਰਖ ਪੈਰ ਨੇ, ਜਿਹੋ ਜਿਹੀ ਨੋਕ ਆ ਉਹੋ ਜਿਹੀਆਂ ਹੀ ਨੋਂਦਰਾਂ ਰੱਖਦੀ ਕਬੂਤਰੀ। ਤੇ ਆਹ ਸੀਗੇ ਸੱਜਣੋ ਆਪਣੀ ਮੁਕੰਮਲ ਕਬੂਤਰੀ ਤੇ ਆਓ ਭਰਾ ਜੋੜਾ ਹੁਣ ਮੈਂ ਤੁਹਾਨੂੰ ਇਹ ਯਾਨੀ ਕਿ ਦੁਬਾਰ ਤੋਂ ਇੱਕ ਵਾਰੀ ਤੁਹਾਨੂੰ ਕਬੂਤਰ ਇਹ ਗੁੜਕਦਾ ਤੇ ਜਾਨਵਰ ਆਪਾਂ ਪਿੰਜਰੇ ਵਿੱਚ ਸਟੈਂਡਿੰਗ ਪੋਜੀਸ਼ਨ ਤੁਹਾਨੂੰ ਵਿਖਾਉਣੇ ਆ।
ਬਾਕੀ ਸੱਜਣੋ ਤੁਹਾਨੂੰ ਪਤਾ ਹੀ ਆ ਜੀ ਕਿ ਜਾਨਵਰ ਆਪਣਿਆਂ ਦੀ ਪਹੁੰਚ ਬਾਈ ਜੀ ਆਲ ਪੰਜਾਬ ਆ। ਕਿਸੇ ਵੀ ਕੋਨੇ ਵਿੱਚ, ਜ਼ਿਲ੍ਹੇ, ਕਸਬੇ ਅੰਦਰ ਤੁਸੀਂ ਘਰ ਬੈਠੇ ਤੋਂ ਆਪਣੇ ਤੋਂ ਜਾਨਵਰ ਇੱਕ ਵਾਰੀ ਬੁੱਕ ਕਰਾ ਕੇ ਮੰਗਵਾ ਸਕਦੇ ਹੋ, ਠੀਕ ਹੈ। ਇਹ ਤੋਂ ਇਲਾਵਾ ਮੇਰਾ ਵੀਰ ਸੋਨੀਪਤ, ਪਾਣੀਪਤ, ਦਿੱਲੀ, ਗੁੜਗਾਉਂ ਤੇ ਜਿਵੇਂ ਅੰਬਾਲਾ ਹੋ ਗਿਆ, ਚੰਡੀਗੜ੍ਹ। ਬਾਕੀ ਆ ਜਿੱਥੋਂ ਤੱਕ ਮੇਰਾ ਭਰਾ ਡਾਇਰੈਕਟ ਬੱਸ ਜਾਏਗੀ, ਤੁਹਾਡਾ ਵੀਰ ਕੋਸ਼ਿਸ਼ ਕਰੇਗਾ ਯਾਰ ਤੁਹਾਨੂੰ ਉੱਥੋਂ ਤੱਕ ਜਾਨਵਰਾਂ ਦੀ ਪਹੁੰਚ ਕਰਾ ਕੇ ਦਿਆ ਕਰੇਗਾ। ਤੁਹਾਡੇ ਸਿਟੀ ਦੇ ਵਿੱਚ, ਮੰਨ ਕੇ ਚੱਲੋ ਤੁਹਾਡੇ ਸ਼ਹਿਰ ਦੇ ਵਿੱਚ ਜਾਨਵਰ ਪਹੁੰਚਣ ਦੀ ਜ਼ਿੰਮੇਵਾਰੀ ਵੀਰੇ ਸਾਡੀ ਹੁੰਦੀ ਆ, ਠੀਕ ਹੈ। ਬਸ ਤੁਸੀਂ ਪੇਮੈਂਟ ਆਪਾਂ ਨੂੰ ਐਡਵਾਂਸ ਲਾਉਣੀ ਹੁੰਦੀ ਆ, ਠੀਕ ਹੈ। ਚੈੱਕ ਕਰ ਲਓ, ਜੋ ਜਾਨਵਰ ਮੇਰਾ ਭਰਾ ਵਿਖਾਈ ਦੇ ਆ ਬਕਾਇਦਾ ਉਹੀ ਕਬੂਤਰ ਹੀ ਭੇਜੀ ਦੇ ਆ ਮੇਰਾ ਭਰਾ। ਅੱਜ ਤਾਈਂ ਕੋਈ ਬੰਦਾ ਸਾਬਤ ਨਹੀਂ ਕਰ ਸਕਦਾ ਕਿ ਬਾਈ ਨੇ ਕਬੂਤਰ ਵਿਖਾ ਕੇ ਕਿਹੜੇ ਤੇ ਭੇਜ ਕਿਹੜੇ ਦਿੱਤੇ ਹੋਣ। ਇਸ ਗੱਲ ਦਾ ਮੇਰਾ ਭਰਾ ਰਿਕਾਰਡ ਹੈ ਸੀ ਔਰ ਬਾਈ ਜੀ ਰਿਕਾਰਡ ਰਹੇਗਾ, ਠੀਕ ਹੈ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ, ਠੀਕ ਹੈ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।